इस भारत बगिया में मेरे बच्चों बढ़े चलो, इस भारत बगिया में मेरे बच्चों बढ़े चलो। पर्वत भी आ जाए, तुम शान से चढ़े चलो।
ਚੰਡੀਗੜ੍ਹ ਦੀ ਸਮੂਹ ਟੀਮ ਨੇ ਜੋ ਰਲ ਮਿਲ ਕੇ ਅੱਜ ਸ਼ਹੀਦਾਂ ਨੂੰ ਯਾਦ ਕੀਤਾ ਹੈ, ਸੋ ਕੋਟਾਨ ਕੋਟ ਪ੍ਰਣਾਮ ਪਹਿਲੀ ਗੱਲ ਸ਼ਹੀਦਾਂ ਨੂੰ। ਔਰ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਆਮ ਆਦਮੀ ਪਾਰਟੀ ਟੀਮ ਚੰਡੀਗੜ੍ਹ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਵੀ ਕਰਦਾ, ਸ਼ਲਾਘਾ ਵੀ ਕਰਦਾ। ਦੇਖੋ, ਆਪਣੀ ਤਾਂ ਪਾਰਟੀ ਦਾ ਜਨਮ ਸ਼ਹੀਦ ਆਜ਼ਮ ਭਗਤ ਸਿੰਘ ਜੀ ਤੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਸੋਚ 'ਚੋਂ ਹੋਇਆ। ਸੋ ਇਹ ਪਹਿਲੀ ਵਾਰ ਹੋਇਆ ਉਹ ਇਤਿਹਾਸ ਦੇ ਵਿੱਚ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿ ਸਾਰੇ ਸਰਕਾਰੀ ਦਫ਼ਤਰਾਂ ਦੇ ਵਿੱਚ, ਕਿਆ ਦਿੱਲੀ ਜਿੱਥੇ ਇੱਥੇ ਸਾਡਾ ਪ੍ਰਮਾਤਮਾ ਨੇ ਸਾਨੂੰ ਤਾਕਤ ਬਖਸ਼ੀ, ਕਿਆ ਪੰਜਾਬ, ਅਸੀਂ ਸਾਰੇ ਕਿਤੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਅਸੀਂ ਫੋਟੋਆਂ ਤਸਵੀਰਾਂ ਲਾਈਆਂ। ਅਸੀਂ ਉੱਥੇ ਆਪਣੇ ਲੀਡਰਾਂ ਦੀਆਂ ਨਹੀਂ ਲਾਈਆਂ, ਅਸੀਂ ਉਹਨਾਂ ਦੀਆਂ ਲਾਈਆਂ ਜਿਨ੍ਹਾਂ ਦੀ ਬਦੌਲਤ ਸਾਨੂੰ ਪਹਿਲਾਂ ਦੇਸ਼ 'ਚੋਂ ਆਜ਼ਾਦੀ ਮਿਲੀ, ਫਿਰ ਸਾਨੂੰ ਵਰਨ ਸ਼੍ਰੰਖਲਾਵਾਂ ਦੇ ਵਿੱਚੋਂ ਆਜ਼ਾਦੀ ਮਿਲੀ, ਫਿਰ ਸਾਨੂੰ ਵਿੱਦਿਆ ਦਾ ਸੰਕਲਪ ਮਿਲਿਆ, ਸਾਨੂੰ ਇਸ ਛੂਏ ਤੋਂ ਬਾਹਰ ਜਿਨ੍ਹਾਂ ਨੇ ਕੱਢਿਆ ਪੜ੍ਹ ਕੇ, ਪੜ੍ਹਾਈ ਦੇ ਨਾਲ, ਵਿੱਦਿਆ ਦੇ ਨਾਲ, ਅਸੀਂ ਉਹਨਾਂ ਦੀ ਸੋਚ 'ਤੇ ਪਹਿਰਾ ਦਿੱਤਾ। ਸੋ ਅੱਜ ਵੀ ਖਟਕੜ ਕਲਾਂ ਦੇ ਵਿੱਚ ਸਟੇਟ ਲੈਵਲ ਦਾ ਪ੍ਰੋਗਰਾਮ ਹੈ, ਜਿੱਥੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਥੋੜ੍ਹੇ ਜਿਹੇ ਸਮੇਂ ਦੇ ਅੰਦਰ ਪਹੁੰਚ ਰਹੇ ਹੈ। ਸੋ ਸਾਨੂੰ ਵੀ ਉੱਥੇ ਅਸੀਂ ਪਹੁੰਚਣਾ ਹੈ, ਸਮੇਂ ਦੀ ਘਾਟ ਹੋਣ ਕਰਕੇ। ਸੋ ਜਿਹੜੇ ਅੱਜ ਸੱਜਣਾਂ ਨੂੰ ਜਿਨ੍ਹਾਂ ਨੇ ਇਸ ਆਜ਼ਾਦ ਭਾਰਤ ਦੇ ਵਿੱਚ ਨਾਮ ਕਮਾਇਆ, ਜਿਨ੍ਹਾਂ ਨੂੰ ਅਸੀਂ ਹੁਣੇ ਸਟੇਜ ਤੋਂ ਸਾਰੇ ਜਣਿਆਂ ਨੇ ਆਨਰ ਕੀਤਾ, ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ।
करूँगी। इंकलाब जिंदाबाद, ये जो नारा है मैं बचपन से ही सुनती आ रही हूँ, क्योंकि मेरे फादर कॉमरेड थे। मैं ऐसे परिवार से बिलोंग करती हूँ जहाँ पे इंकलाब जिंदाबाद के नारे मुजाहरों में लगते थे। ਜੋ ਮੇਰਾ ਗੁਰਸ਼ਰਨ ਭਾਜੀ, ਭਾਈ ਮੰਨਾ ਸਿੰਘ ਜੀ ਦੇ ਛੋਟੇ ਹੁੰਦਿਆਂ ਤੋਂ ਪਲੇਸ ਵੇਖਦੀ ਆਈ ਹਾਂ, ਜਿੱਥੇ ਭਗਤ ਸਿੰਘ ਬਣਨ ਦਾ ਵੀ ਮੌਕਾ ਮਿਲਦਾ ਸੀਗਾ। ਸੋ ਉਹ ਮੈਂ ਕਹਿੰਦੀ ਹਾਂ ਉਸ ਬੈਕਗਰਾਉਂਡ ਦੇ ਵਿੱਚੋਂ ਆ ਕੇ ਬਚਪਨ ਤੋਂ ਲੈ ਕੇ ਹੁਣ ਤੱਕ ਸਿਰਫ ਭਗਤ ਸਿੰਘ ਨੂੰ ਦੇਖਿਆ ਹੈ, ਭਗਤ ਸਿੰਘ ਬਾਰੇ ਸੁਣਿਆ। ਸੋ ਮੈਂ ਕਹਿੰਦੀ ਹਾਂ ਕਿ ਭਗਤ ਸਿੰਘ ਇਕੱਲਾ ਨਾਮ ਨਹੀਂ ਹੈ, ਇੱਕ ਸੋਚ ਹੈ ਜਿਹਦੇ ਉੱਤੇ ਸਾਨੂੰ ਸਾਰਿਆਂ ਨੂੰ ਚੱਲਣਾ ਚਾਹੀਦਾ ਹੈ। ਉਹ ਸੋਚ ਨੂੰ ਆਪਾਂ ਨੂੰ ਅੰਡਰਸਟੈਂਡ ਕਰਨਾ ਚਾਹੀਦਾ ਹੈ, ਸਾਡੇ ਬੱਚਿਆਂ ਨੂੰ ਇਹੋ ਜਿਹੇ ਮੁਜ਼ਾਹਰਿਆਂ 'ਤੇ ਲੈ ਕੇ ਜਾਣਾ ਚਾਹੀਦਾ ਹੈ ਔਰ ਬਚਪਨ ਤੋਂ ਹੀ ਇਹੋ ਜਿਹੇ ਪਲੇਸ ਦਿਖਾਉਣੇ ਚਾਹੀਦੇ ਹੈ ਤਾਂ ਕਿ ਅੱਜ ਜਿੱਥੇ ਮੈਂ ਖੜ੍ਹੀ ਹਾਂ, ਇਹੋ ਜਿਹੀ ਸੋਚ ਲੈ ਕੇ ਉਹ ਵੀ ਇੱਥੇ ਖੜ੍ਹੇ ਹੋਣ।
ਕਿਉਂਕਿ ਅੱਜ ਅਸੀਂ ਦੇਖ ਰਹੇ ਹਾਂ, ਸਾਡਾ ਜਿੰਨਾ ਵੀ ਯੂਥ ਹੈ ਬਾਹਰ ਜਾ ਰਿਹਾ ਹੈ। ਅਸੀਂ ਉਹਨਾਂ ਬਾਹਰ ਦੇ ਲੋਕਾਂ ਦੇ ਨਾਲ ਹੀ ਤੇ ਸੰਘਰਸ਼ ਲੜਿਆ ਸੀਗਾ ਸਾਡੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ। ਅੱਜ ਅਸੀਂ ਕਿੱਥੇ ਖੜ੍ਹੇ ਹਾਂ? ਬੇਰੁਜ਼ਗਾਰੀ ਸਾਡੇ ਦੇਸ਼ ਦੇ ਵਿੱਚ। ਸੋ ਮੈਂ ਇਹੀ ਆਪਣੇ ਯੂਥ ਦੇ ਵਿੱਚ ਇਹ ਚੀਜ਼ ਕਹਿਣਾ ਚਾਹੁੰਦੀ ਹਾਂ ਕਿ ਅੱਜ ਅਸੀਂ ਉਹਨਾਂ ਦਾ ਸ਼ਹੀਦੀ ਦਿਵਸ ਮਨਾ ਰਹੇ ਹਾਂ। ਅਸੀਂ ਪਿੱਛੇ ਵੀ ਮਨਾਉਂਦੇ ਆਏ ਹਾਂ, ਅੱਗੇ ਵੀ ਮਨਾਵਾਂਗੇ, ਬਟ ਸਾਨੂੰ ਉਸ ਦਿਨ ਤੋਂ ਜਾਂ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚੋਂ ਇਹ ਸ਼ਹੀਦਾਂ ਦੀ ਜਿਹੜੀ ਸੋਚ ਹੈ, ਉਹ 'ਤੇ ਚੱਲਣ ਦੀ ਲੋੜ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। As a proud daughter of Punjab, ਅੱਜ ਇੱਥੇ ਖੜ੍ਹ ਕੇ ਮੈਨੂੰ ਖੁਸ਼ੀ ਵੀ ਤੇ ਜ਼ਿੰਮੇਵਾਰੀ ਵੀ ਮਹਿਸੂਸ ਹੁੰਦੀ ਹੈ। ਸ਼ਹੀਦ ਭਗਤ ਸਿੰਘ ਜੀ ਨੇ ਇੱਕ ਗੱਲ ਕਹੀ ਸੀ ਕਿ ਜ਼ਿੰਦਗੀ ਆਪਣੇ ਦਮ ਤੇ ਜੀਤੀ ਜਾਂਦੀ ਹੈ, ਦੂਜਿਆਂ ਦੇ ਕੰਧਿਆਂ ਤੇ ਜਨਾਜ਼ੇ ਉੱਠਦੇ ਨੇ। ਇਹ ਗੱਲ ਸਾਨੂੰ ਇਹ ਸਿਖਾਉਂਦੀ ਹੈ ਕਿ ਸੁਪਨੇ ਦੇਖਣੇ ਬਹੁਤ ਸੌਖੇ ਨੇ, ਪਰ ਜਾਨ ਲੱਗਦੀ ਹੈ ਉਹਨਾਂ ਨੂੰ ਪੂਰਾ ਕਰਨ 'ਚ। ਅੱਜ ਦੇ ਯੂਥ ਨੂੰ I think ਮੈਂ ਇਹੀ ਸਿਖਾਉਣਾ ਚਾਹੂੰਗੀ ਕਿ ਬਹੁਤ ਸੌਖਾ ਹੈ ਗੱਲਾਂ ਕਰਨਾ, ਪਰ ਐਕਸ਼ਨਸ ਨਾਲ ਅਸੀਂ ਸੁਸਾਇਟੀ 'ਚ ਪੋਜ਼ਿਟਿਵ ਚੇਂਜ ਲੈ ਕੇ ਆਉਣਾ ਹੈ। ਸ਼ਹੀਦ ਭਗਤ ਸਿੰਘ ਜੀ ਦੀ ਸੋਚ ਸਾਨੂੰ ਇਹੀ ਸਿਖਾਉਂਦੀ ਹੈ ਕਿ ਦੁਨੀਆ ਬਦਲਣ ਲਈ ਸਭ ਤੋਂ ਪਹਿਲਾਂ ਆਪਣੀ ਸੋਚ ਬਦਲਣੀ ਪੈਂਦੀ ਹੈ।
ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ। ਮੈਂ ਜੇਡੀ ਘਈ, ਟਰਾਈ ਆਰ, ਆਮ ਆਦਮੀ ਪਾਰਟੀ ਚੰਡੀਗੜ੍ਹ ਐਂਡ ਕੋਆਰਡੀਨੇਟਰ। ਅੱਜ ਦੇ ਜਿਹੜਾ ਇਵੈਂਟ ਹੈ ਬਲੱਡ ਡੋਨੇਸ਼ਨ ਕੈਂਪ ਤੇ ਜਿਹੜੇ youth icons of Chandigarh Tri City ਨੂੰ ਆਨਰ ਕੀਤਾ, ਉਹਦਾ ਬੰਦੋਬਸਤ ਹੋਇਆ ਇੱਥੇ ਆਮ ਆਦਮੀ ਪਾਰਟੀ ਚੰਡੀਗੜ੍ਹ ਵੱਲੋਂ ਤੇ ਬਹੁਤ ਸਕਸੈਸਫੁਲ ਇਵੈਂਟ ਰਿਹਾ। ਅੱਜ ਦੇ ਦਿਨ ਤਕਰੀਬਨ 50 ਬੰਦਿਆਂ ਨੇ, ਯੂਥ ਨੇ ਆਮ ਆਦਮੀ ਪਾਰਟੀ ਨੂੰ ਚੰਡੀਗੜ੍ਹ 'ਚ ਜੁਆਇਨ ਕੀਤਾ ਅਲੱਗ-ਅਲੱਗ ਵਾਰਡਸ ਤੋਂ। ਤੇ ਜਿੱਦਾਂ ਤੁਸੀਂ ਦੇਖ ਰਹੇ ਹੋ, ਬੈਕਗ੍ਰਾਉਂਡ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਚੱਲ ਰਿਹਾ। ਐਂਡ ਸਾਡੇ ਕੋਲ ਅੱਜ ਸੋਹਨ ਸਾਹਿਬ, ਜਿਹੜੇ ਕੈਬਨਿਟ ਮਿਨਿਸਟਰ ਪੰਜਾਬ ਹੈ, ਉਹ ਚੀਫ ਗੈਸਟ ਸੀਗੇ। ਸੋਨੀਆ ਮੈਮ, ਜਿਨ੍ਹਾਂ ਨੇ ਹੁਣੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਉਹ ਅੱਜ ਗੈਸਟ ਆਫ ਆਨਰ ਸੀਗੇ। ਤੇ ਜਿਹੜੇ 2013 ਦੇ ਆਪਣੇ ਮਿਸ ਇੰਡੀਆ ਨਵਨੀਤ ਕੌਰ ਢਿੱਲੋਂ ਜੀ, she is one of the youth icon ਜਿਨ੍ਹਾਂ ਨੂੰ ਅਸੀਂ ਆਨਰ ਕੀਤਾ, ਅਪਾਰਟ ਫਰੋਮ ਇੰਡਸਟਰੀਲਿਸਟ ਐਂਡ ਜਿਨ੍ਹਾਂ ਨੇ ਆਪਣੀ ਆਪਣੀ ਫੀਲਡ 'ਚ ਬਹੁਤ ਵਧੀਆ ਕੰਮ ਕੀਤਾ। ਅਸੀਂ ਅੱਗੇ ਵੀ ਇਦਾਂ ਦੇ ਉਪਰਾਲੇ ਕਰਦੇ ਰਵਾਂਗੇ, ਜਿਹਦੇ ਨਾਲ ਯੂਥ ਸਾਡੇ ਨਾਲ ਜੁੜਿਆ ਰਵੇ ਤੇ ਅਸੀਂ ਯੂਥ ਦੀ ਭਲਾਈ ਦੇ ਲਈ ਕੰਮ ਕਰ ਸਕੀਏ। ਸਾਡਾ ਸੀਗਾ ਜਿਹੜਾ ਅਸੀਂ ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਜੀ ਦਾ ਜਿਹੜਾ ਸ਼ਹੀਦੀ ਦਿਵਸ ਹੈ ਮਨਾਇਆ ਹੈ, ਤੇ ਅਸੀਂ ਉਹਨਾਂ ਦੀ ਜਿਹੜੀ ਯਾਦ ਹੈ ਉਹ ਬਰਕਰਾਰ ਰੱਖਦੇ ਹੋਏ ਹਰ ਸਾਲ ਅਸੀਂ ਇਹ ਉਪਰਾਲੇ ਕਰਦੇ ਰਵਾਂਗੇ। ਇਨਕਲਾਬ ਜਿੰਦਾਬਾਦ।